ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਵੜਾ ਦਿਖਾਵਾਂਗੇ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰਾਜਦੀਪ ਸਿੰਘ ਆ ਬਾਈ, ਪਿੰਡ ਭਦੌੜਾ, ਜ਼ਿਲ੍ਹਾ BARNALA.
ਤੇ ਮੋਬਾਈਲ ਨੰਬਰ ਆਪਣਾ?
9592274571 ਜੀ।
9592274571।
ਹਾਂਜੀ।
ਦੋ ਗੱਬਣਾ ਤੇ ਵਿਚਾਲੇ ਖੜੀ ਆ ਸੂਈ ਵੀ।
ਹਾਂ, ਇਹਦੀ ਡਿਟੇਲ ਦਿੰਨੇ ਆ ਬਾਈ, ਸੂਈ ਵੀ ਆ, ਪਾਸੇ ਵਾਲੀਆਂ ਗੱਬਣਾ ਨੇ।
ਠੀਕ ਹੈ, 9592274571। ਭਦੌੜ ਤੋਂ ਦੀਪਗੜ੍ਹ ਨੂੰ ਜਾਂਦੇ ਆ, ਪਹਿਲਾ ਘਰ ਆ।
ਦੀਪਗੜ੍ਹ ਵਾਲੀ ਸੜਕ, ਜੇ ਤਾਂ ਦੀਪਗੜ੍ਹੋਂ ਆਉਂਗੇ ਤਾਂ ਪਹਿਲਾ ਘਰ ਆ, ਜੇ ਭਦੌੜ ਤੋਂ ਆਉਂਗੇ ਤਾਂ ਲਾਸਟ ਘਰ ਆ।
ਡਾਕਟਰ ਬੁੱਟਰ ਦੀ ਰਹਿਸ ਨੇੜੇ ਆ ਗਈ ਨਾ।
ਹਾਂ, ਨੇੜੇ ਜੇ ਬਾਹਲਾ ਮਸ਼ਹੂਰ ਬੁੱਟਰ ਡਾਕਟਰ ਦੀ ਰਿਹਾਇਸ਼ ਆ।
ਠੀਕ ਹੈ।
ਤੇ ਸਾਰੀ ਡਿਟੇਲ ਹੁਣ ਆਪਾਂ ਦੱਸ ਦਿੰਦੇ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਕੀ ਇਹਦਾ?
ਬਾਈ ਪਹਿਲਾ ਹੀ ਸੂਆ ਗਾ।
ਪਹਿਲਾ ਸੂਆ, ਦੰਦੋਂ ਚੌਕੀ ਸਿੱਗੀ ਲੱਗਦੀ ਆ।
ਹਾਂ ਹਾਂ, ਚੌਗੀ ਦੰਦਾਂ ਦੀ ਆ ਤੇ ਪਹਿਲਾ ਹੀ ਸੂਆ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ, ਜਿੰਨੀ ਕਹਿ ਦੇ।
ਮੰਨ ਕੇ ਚਲੋ ਵੀ ਪਲੂਣ ਪਹਿਲੇ ਸੂਏ ਕੋਈ ਨਾ ਕੁਛ ਕਰੂਗੀ ਜਮਾਂ ਇਹ।
ਬਾਈ ਐ ਆਪਾਂ ਬਾਹਲਾ ਨਹੀਂ ਉਹਦੀ ਆਖਤ ਕਹਿਣਾ ਹੁੰਦਾ ਵੀ ਹੁਣ ਇਹਦਾ ਬਾਹਲਾ ਕਹੇ ਤਾਂ ਕੋਈ ਫਾਇਦਾ ਨਹੀਂ। 16-17 ਕਿਲੋ ਦੁੱਧ ਆਰਾਮ ਨਾਲ ਹੀ, ਬੜੇ ਆਰਾਮ ਨਾਲ ਹੀ ਦੇ ਦੇਣਾ।
ਤੇ ਚੱਲੂ ਜਮਾਂ 44 ਡਿਗਰੀ ਤਾਪਮਾਨ ਚ।
ਨਾਰਮਲ ਆ ਨਾ 16-17 ਕਿਲੋ ਦੁੱਧ, ਆਪਾਂ ਕੋਈ ਬਾਹਲਾ ਨਹੀਂ ਕਹਿਣਾ।
ਹਾਂ ਹਾਂ,
ਮਾੜਾ ਜਿਹਾ ਇੱਕ ਵਾਰੀ ਲਾਗੇ ਤੋਂ ਮੂਹਰੇ ਥਣ ਲੇਵਾ ਦਿਖਾ ਦੇ, ਅਗਲੇ ਨੇ ਅੰਦਾਜ਼ਾ ਕਰਨਾ ਇਹ ਖਾਨੀ 20 ਦੇ ਦੇ ਕਰਮ ਵਾਲੀ।
ਪਰ ਆਪਾਂ 16 ਕਹਿ ਕੇ ਦੇਣੀ ਆ।
ਹਾਂ, 16 ਕਹਿ ਕੇ ਦੇਣੀ ਆਪਾਂ।
ਤੇ ਬਾਕੀ ਸਾਈਜ਼ ਸੂਜ ਮੀਡੀਅਮ ਉਸ ਹਿਸਾਬ ਨਾਲ ਗਰਮੀ ਦਾ ਅਕੋਰਡਿੰਗ ਜਿਹਾ ਹੈਗਾ ਹਨਾ।
ਹਾਂ, ਨਵਾਂ ਹਾਣ ਆ, ਪੂਰੀ ਸੋਹਣੀ ਆ, ਮੂੰਹ ਸਿਰ ਦੀ ਕਿਸੇ ਪਾਸੋਂ ਆਏ ਨਹੀਂ ਹੈਗੀ ਤੇ ਥਣ ਥੁਣ ਪੂਰਾ ਟੌਪ ਦਾ।
ਠੀਕ ਹੈ। ਦਿਨ ਕਿਆ ਕੱਢਦੀ ਆ?
ਦਿਨ ਹਜੇ ਬਾਈ ਕੱਢ ਜੂ 4-5 ਦਿਨ, ਹਜੇ ਤਾਂ ਬੱਚੀ ਨੇ ਬਾਨਾ ਬਹੁਤ ਆ ਤੋਰ ਕੇ।
ਸੋ ਵੀਰੋ 4-5 ਦਿਨ ਕੱਢ ਜੋ, ਕਹਿ ਨੂੰ ਵੀਰ ਮੰਨ ਕੇ ਚੱਲ ਕਹਿ ਦਿੰਦੇ ਆਪਾਂ 20 ਕਿਲੋ ਦੇ ਦੂ, ਪਰ 20 ਦੇ ਦੂਗੀ, ਪਰ ਆਪਾਂ 16 ਕਹਿ ਕੇ ਦੇਣੀ ਆ ਹਨਾ।
ਆਪਾਂ 16-17 ਹੀ ਕਹਿ ਕੇ ਦੇਣੀ ਆ ਬਾਈ।
ਸੋ ਜਾਇਜ਼ ਗੱਲ ਆ ਜਮਾ। ਸੋ ਮੂੰਹ ਮੱਥਾ ਦੇਖੋ, ਕੰਨ ਨਿੱਕਾ ਨਿੱਕਾ ਵਹਿੜਦਾ ਤੇ ਪਲੀ ਪੁਲੀ ਵੀ ਰਾਜੀ ਜਮਾ, ਕਿਆ ਬਾਤਾਂ। ਤੇ ਜਿਵੇਂ ਘਿਓ 'ਚ ਪੰਜੀਰੀ ਰਲਾਈ ਹੁੰਦੀ ਆ, ਐ ਚਮਕਾ। ਹਲੇ ਗੱਲ ਕਰ ਲਿਬੜੀ ਤਿਬੜੀ ਆ ਜਮਾ, ਨਵਾ ਨੂੰ ਲਈਏ ਜਮਾ ਕੁਛ ਦਾ ਕੁਛ ਹੀ ਬਣ ਜੂਗੀ ਇਹ। ਤੇ ਮੂੰਹੋਂ ਚੌਗੀ ਆ, ਥੋੜੀ ਉਮਰ ਮੰਨ ਕੇ ਚਲੋ 4-5 ਮਹੀਨੇ ਆਪਦਾ ਖਾ ਪੀ ਕੇ ਫੇਰ ਬਣੀ ਆ। ਤੇ ਦੁੱਧ ਨੂੰ ਪਤਾ ਨਹੀਂ ਕਰਮ ਵਾਲੀ 20 ਤੋਂ ਵੀ ਖਾਣੀ ਗਾਂ ਲੰਘ ਜੇ।
ਬਾਈ ਥਾਣ ਥੂਣ ਦੇਖ ਕਿੰਨਾ ਸੋਹਣਾ ਲੈ, ਮੁੱਠੀ ਵਾਲਾ ਥਾਣਾ, ਪੂਰੀ ਸੀਲ ਠੰਡੀ ਆ, ਕੋਈ ਆਏ ਨਹੀਂ ਹੈਗਾ ਵੀ ਕਿਸੇ ਪਾਸੋਂ ਉਹ ਆ।
ਠੀਕ ਹੈ। ਤੇ ਥਣਾ ਦੀ ਓਕੇ ਆ।
ਜਮਾ ਗਾਰੰਟੀ ਬਾਈ, ਲੈ ਇੰਨੀ ਸੀਲ ਠੰਡੀ ਆ ਯਾਰ, ਤੂੰ ਆਪਣੇ ਪਸ਼ੂ ਤੈਨੂੰ ਪਤਾ ਹੀ ਆ, ਆਪਣੇ ਫੈਨ ਲੋਕ ਇਸੇ ਚੀਜ਼ ਦੀ ਆ।
ਤੂੰ ਵੀਡੀਓ ਤੇ ਪਾਉਣਾ 15 ਦਿਨਾਂ ਬਾਅਦ।
ਮੈਂ ਪਾਉਣਾ 15 ਦਿਨ ਜਿਹੜੇ ਲੰਘਦੇ ਆ ਉਹ ਮੇਰੇ ਊਂ ਪਸ਼ੂ ਵਿਕ ਜਾਂਦੇ ਆ, ਊਂ ਨਹੀਂ ਵੀ ਮੈਂ ਵੀਡੀਓ ਨਹੀਂ ਪਾਉਂਦਾ, ਪਸ਼ੂ ਵਿਕੀ ਜਾਂਦੇ ਆ ਇਹ ਉਹੀ ਵੀਡੀਓ ਨਾਲ।
ਹਾਂ, ਇੱਕ ਵੀਡੀਓ ਵਾਲੇ ਵੇਚ ਜਾਣਾ ਤੂੰ।
ਹਾਂ, ਹੁਣ ਐਂ ਬੱਚੀ ਯਾਰ, ਐਂ ਦੇਖ ਲੈ ਪਹਿਲਣ ਬੱਚੀ ਆ ਤੇ ਥਾਣ ਦੇਖ ਕਿੰਨਾ ਸੋਹਣਾ ਮੁੱਠੀ ਵਾਲਾ ਪੂਰਾ, ਕੋਈ ਐ ਨਹੀਂ ਵੀ ਥਾਣ ਛੋਟਾ ਹੋਊ।
ਜਾਇਜ਼ ਗੱਲ ਆ। ਇਹ ਜਿਵੇਂ ਰਾਹ 'ਚ ਹੁਣ ਇੱਥੇ ਬੈਠਾ ਤਾਂ ਹੱਥ ਫੇਰੀ ਜਾਣਾ, ਜਿੱਥੋਂ ਲੈਣਾ ਉੱਥੇ ਐਂ ਫੇਰਨਾ
ਪੂਰੀ ਚੈੱਕ ਕਰਕੇ ਬਾਈ ਫੇਰ ਪਸ਼ੂ ਲਈਦਾ, ਐ ਜਦੋਂ ਪੂਛ ਨਾ ਫੜ ਕੇ ਉੱਠੀਦਾ, ਜਦੋਂ ਪਸ਼ੂ ਹਿੱਲੇ ਨਾ ਫੇਰ ਆ।
ਫੇਰ ਲੈਣਾ। ਗੱਲ ਵੀ ਜੈ ਸੋ ਫਿਰ ਗੱਲ ਇੱਕ ਸਿੱਖਣ ਵਾਲੀ ਆ, ਪੂਸ ਫੜ ਕੇ ਜਾਂ ਤਾਂ ਦੰਦ ਵੀ ਕੱਢ ਸਕਦੀ ਆ।
ਹੁਣ ਪਸ਼ੂ ਤੇ ਨਾ ਮਾੜਾ ਜਿਹਾ ਹੱਥ ਬੰਦੇ ਨੂੰ ਫੇਰ ਲੈਣਾ ਚਾਹੀਦਾ, ਜਿਹੜਾ ਪਸ਼ੂ ਵਧੀਆ ਹੱਥ ਫਰਿਆਉਂਦਾ ਉਹ ਸੀਲ ਹੀ ਨਿਕਲਦਾ।
ਹਾਂ, ਜਾਇਜ਼ ਗੱਲ ਆ,
ਠੰਡੇ ਮੱਤੇ ਦਾ ਪਸ਼ੂ ਉਹ ਦੁੱਧ ਵੀ ਵਧੀਆ ਦਊ। ਜਿਹੜਾ ਪਸ਼ੂ ਐ ਹੁਣ ਹੱਥ ਹੀ ਨਹੀਂ ਫਰਾਇਆ, ਐ ਮੱਚੀ ਗਿਆ, ਉਹਨੇ ਆਪਾਂ ਨੂੰ ਸਾਰਾ ਹੀ ਪਤਾ ਵੀ ਉਹਨੇ ਕਰਨਾ ਹੀ ਕਰਨਾ।
ਜਾਇਜ਼। ਤੇ ਫਿਰ ਇਹ ਵੇਚਣੀ ਕਿੰਨੇ ਦੀ ਆਪਾਂ?
ਇਹਦਾ ਮੁੱਲ 67,000 ਆ ਵੀਰੇ, ਬਸ 65,000 ਦੀ ਵੱਛੀ ਦੇ ਦਾਂਗੇ।
ਮਾਣ ਤਾਣ ਦੁੱਧ 20 ਦੇ ਸਕਦੇ ਆ ਪਰ 16 ਮੰਨ ਕੇ ਲੈ।
16 18 ਕਿਲੋ ਬਾਈ, ਆਪਾਂ 20 ਕਹਿਣਾ ਨਹੀਂ, ਆਪਣਾ ਜਿਹੋ ਜਿਹਾ ਭਾਗ ਆ। ਤੇ ਪਰ ਥਣਾ ਐ ਜਿਵੇਂ ਸੂਆ ਦੂਜਾ ਹੁੰਦਾ, ਥਣਾ ਤੋਂ ਨਹੀਂ ਕਿਸੇ ਨੇ ਪਹਿਲੇ ਕਹਿਣੀ।
ਠੀਕ ਹੈ, ਜਾਇਜ਼ ਗੱਲ ਆ।
ਹਾਂ, ਉਹ ਦੂਜਣਾ ਵਰਗੀ ਐ
ਅੱਗੇ 2 ਨੰਬਰ ਤੇ ਖੜੀ ਆ ਨਾਲ ਇਹਦੇ,
ਇਹ ਬਾਈ। ਇਹ ਤਾਂ ਸਕਾਰਪੀਓ ਹੀ ਆ ਬਸ, ਐਂ ਮੰਨ ਲਾ ਤੂੰ, ਪੁਰਾਣੇ ਮਾਡਲ ਦੀ ਗੱਡੀ ਪੂਰੀ।
ਹੈ ਪੁਰਾਣੇ ਮਾਡਲ ਵਾਲੀ। ਠੀਕ ਹੈ, ਕ੍ਰਾਸ ਪੈਂਦੀ ਹੈ ਹਨਾ।
ਬਸ ਮੈਂ ਕਿਹਾ ਯਾਰ ਆਈ ਆ ਲੈ ਇਹਦਾ।
ਜਾਇਜ਼ ਗੱਲ ਆ। ਥੋੜਾ ਜਿਹਾ ਮੂੰਹ ਇਹਦਾ ਸਾਹੀਵਾਲ ਚ ਪੈਂਦਾ ਹਨਾ।
ਹਾਂ, ਕ੍ਰਾਸ ਪਾਣਾ, ਠੰਡੀ ਸੀਲ ਆ, ਚੋਣ ਚ ਆਪਾਂ ਮੈਂ ਵਰਗਾ। ਇਹ ਗਾਂ ਆਪਾਂ ਲਈ ਸੀਗੀ 15 ਦਿਨਾਂ ਦੀ ਸੂਈ ਵੀ, ਪਰਸੋਂ ਆਈ ਆਪਣੇ ਕੋਲੇ, ਹੁਣ 17ਵਾਂ ਦਿਨ ਆ ਸੂਈ ਨੂੰ।
ਅੱਛਾ, ਠੀਕ ਹੈ,
ਤੇ ਮੰਨ ਕੇ ਚੱਲ ਇਹਦੇ ਮਗਰ ਤਾਂ ਬੱਚਾ ਸੀ, ਜਿਵੇਂ ਲੋਕ ਦੁੱਧ ਜਾਣੀ ਚੰਗਾਉਂਦੇ ਬੱਚੇ ਨੂੰ, ਪੱਠੇ ਜੇ ਪਾਉਣ ਲੱਗੇ ਨਾ ਮਾਰਿਆ ਮੌਲਾ ਜਾਂ ਨਹੀਂ ਹੁੰਦਾ, ਕੁਛ ਤਾਂ ਹੈ ਹੀ ਉਵੇਂ ਸੀ।
ਠੀਕ ਹੈ, ਹਾਂ। ਅੱਛਾ
ਆਪਣੇ ਕੋਲੇ ਵੀਡੀਓ ਵੀ ਪਈ ਆ ਉਹਦੀ ਸਾਰੀ। ਤੇ ਕੁਛ ਗੱਡੀ 'ਚ ਤਿੰਨੇ ਗਾਵਾਂ ਇਕੱਠੀਆਂ ਆਈਆਂ ਸੀ ਪਿਕਅਪ 'ਚ, ਆਪਣੇ ਕੋਲੇ ਫੋਟੋ ਵੀ ਪਈ ਆ।
ਅੱਛਾ, ਗੱਡੀ ਚੜ ਗਿਆ ਵਿਚਾਰਾ।
ਹਾਂ, ਉਹਦੇ ਪੈਰ ਪੂਰ ਰੱਖਿਆ ਗਿਆ, ਉਹ ਗਿਆ ਮਰ।
ਅੱਛਾ,
ਜਿੰਨੇ ਦੀ ਹੁਣ ਲਈ ਆਪਾਂ 46,000 ਦੀ, ਤੇ 46 ਦੀ ਵੀ ਇਹ ਬੈਠ ਦੇ ਦੇਣੀ ਆ। 14 ਤੋਂ 15 ਕਿਲੋ ਅੱਜ ਕੰਡੇ ਵਾਲਾ, 2 ਟਾਈਮ 3 ਟਾਈਮ ਚੋਲੇ, ਦੁੱਧ ਦਊਗੀ 17 ਤੋਂ 18 ਕਿਲੋ। ਖਾਣ ਪੀਣ ਨੂੰ ਖੁੱਲੀ ਆ, ਹਜੇ ਕੁਛ ਖਾਧਾ ਨਹੀਂ, ਨਾਰਮਲ ਦੁੱਧ ਤੇ ਆ।
15 ਦਿਨ ਹੋ ਗਏ ਤੇਰੇ ਕੋਲ ਆਈ ਨੂੰ,
15 ਦਿਨਾਂ ਦੀ ਸੂਈ ਵੀ ਲਈ ਸੀ, ਅੱਜ ਦੂਜਾ ਦਿਨ ਇਹਨੂੰ, 17ਵਾਂ ਦਿਨ ਆ, ਐ ਮੰਨ ਲਾ। ਬਸ ਫਰਿੱਜ ਹੀ ਆ ਯਾਰ, ਮੈਂ ਵਾਲਾ ਕੰਮ ਹੀ ਆ ਲੈ ਬਾਈ।
ਧਾਰਾ ਧੂਰਾ।
ਇੰਨਾ ਸੋਹਣਾ ਚੋਣ ਆ, ਜਿਹੜਾ ਕੋਈ ਪਹਿਲੀ ਵਾਰ ਰੱਖਣ ਵਾਲਾ ਉਹ ਲੈ ਜੇ ਇਹਨੂੰ, ਬਸ ਫਿਰ ਐ ਨਹੀਂ ਧੋਖਾ ਨਹੀਂ ਦਿੰਦੀ ਹੈਗੀ।
ਅੱਛਾ, ਠੀਕ ਹੈ, ਚੋਣ ਚਵਾਜ ਇੱਕ ਨੰਬਰ ਆ ਹਨਾ,
ਜਮਾ ਬਾਈ ਲੈ,
ਜਿਵੇਂ ਮਰਜ਼ੀ ਧਾਰਾ ਤੱਪੇ ਮਾਰੀ ਚੱਲੋ।
ਜਮਾ ਮਰਜੀ, ਕੋਈ ਚੱਕਰ ਨਹੀਂ
ਸੋ ਚੋਣ ਵਗੈਰਾ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ ਹਨਾ।
ਲੈ
ਤੇ ਮੰਨ ਲਾ ਜਿਵੇਂ ਕੋਈ ਪਸਮਾਈ ਪਸਮੂਈ ਨੂੰ ਉਹਦੇ ਬਹਿ ਗਿਆ ਥੱਲੇ ਤੂੰ।
ਬਾਈ। ਇਹ ਤਾਂ ਯਾਰ ਬਸ ਐਂਡ ਹੀ ਹੈ, ਆਪਾਂ ਲਿਆਂਦੀ ਤਾਂ ਐ ਸੀ ਵੀ ਚੱਲ ਵੇਚ ਲਾਂਗੇ ਨਫੇ ਨਾਲ ਹਨਾ।
ਠੀਕ ਹੈ,
ਲੈ ਪਰ ਇੰਨਾ ਸੋਹਣਾ ਪਸਮਾ ਤੇ ਚਬਾਈ ਇੱਕ ਨੰਬਰ, ਸੀਲ ਸਲੱਗ ਹੁਣ ਤੂੰ ਦੇਖ ਹੀ ਲਈ।
ਬੱਚਾ ਮਾਰ ਜੇ ਪਰ ਦੁੱਧ 14 ਕਿਲੋ ਹਾਜ਼ਰ ਆ।
14-15 ਕਿਲੋ ਹੁਣ ਹੈਗਾ ਬਾਈ ਦੁੱਧ ਤਾਂ।
ਠੀਕ ਆ, ਤੋਰੀ ਫਿਰ ਇਹਨੂੰ ਮਾੜਾ ਜਿਹਾ।
ਇਹਦਾ
ਸੋ ਵੀਰੋ ਕੱਦ ਕਾਠ ਦੇਖੋ ਚੰਗਾ, ਜਿੰਦ ਜਾਨ ਤੇ ਲੇਵਾ ਲੂਵਾ ਪੁੱਤਾਂ ਦੀ ਕਾਹਦੀ ਐ ਫਸੀ ਫਿਰਦੇ ਆ, ਸ਼ਾਮ ਦਾ ਟਾਈਮ ਆ।
ਜਮਾ ਖਾਲੀ ਕਰੀ ਗਿਆ ਬਾਈ। ਆਹ ਦੇਖ ਹੁਣ ਬੱਸੇ ਨੂੰ ਸੁੰਘਦੀ ਹੈ ਨਾ, ਦੇਖ ਆ ਦੇ, ਇਹਦਾ ਹੁਣ ਮਰ ਗਿਆ, ਹੁਣ ਇਹਨੂੰ ਐ ਵੀ ਮੇਰਾ ਹੀ ਹੈ।
ਹਾਂ, ਬੱਚੇ ਖੜਾਉਣ ਨੂੰ ਐਵੇਂ ਨਾਲ ਖੜਾ ਦੋ, ਕੀ ਫਾਇਦਾ।
ਲਓ ਆਪਾਂ ਉਹ ਕੰਮ ਹੀ ਨਹੀਂ ਕਰਨਾ ਬਾਈ, ਉਹਨੇ ਦੀ ਦੇ ਦਾਂਗੇ।
ਜਾਇਜ਼ ਗੱਲ ਆ, ਕਹਿੰਦਾ ਕਾਗਜ਼ ਬਣਾਉਂਦੇ ਜੋ ਦਨਾਲ ਦੇ ਫੋਕੀ ਠਾਠਾ ਇਸ ਕਾਰਨੀਓ ਮਾਰਦੇ ਐਵੇਂ ਇਹਦੇ ਕਾਗਜ਼ ਲਈ ਜਲੇ ਫਾਇਦਾ ਕੀ ਹੈ, ਦੁੱਧ ਨੇ ਫੇਰ ਦੇਣਾ।
ਹਾਂ, ਦੇਖ ਤੂੰ ਚੀਜ਼ ਦੇਖੀ ਹੈ। ਲੈ
ਬੱਚਾ ਮਰ ਗਿਆ ਤੇ ਧਾਰਾਂ ਧੂਰਾ ਇੱਕ ਨੰਬਰ ਆ ਜਮਾ ਹਨਾ।
ਲੈ ਧਰਤੀ ਵੱਟਦੀ ਆ, ਜਿਹੜਾ ਲੈ ਗਿਆ ਯਾਦ ਕਰੂਗਾ।
47,000 ਦੀ,
46,000 ਦੀ।
46,000 ਦੀ।
ਹਟ
ਸੋ ਠੰਡੀ ਸੀਲ ਦੇਖੋ ਕੋਈ।
ਆ ਦੇਖ ਲੈ, ਹੱਥ ਲਾਇਆ ਸੀ ਬਾਈ, ਪਸਮ ਗਈ। ਦੇਖ ਮੂਹਰੋਂ ਦਿਖਾ ਦੀ ਥਾਣ ਮਾੜਾ ਜਿਹਾ।
ਠੀਕ ਹੈ, ਹੁਣ ਮਾਰ ਧਾਰਾਂ ਇਹਦੀਆਂ।
ਲੈ
ਸੋ ਦੇਖੋ ਚੋਣ ਵਗੈਰਾ ਐ ਲਾਠੀ ਚਾਰਜ ਆ ਜਮਾ ਜਮਾ,
ਯਾਰ ਸਿਰਾ ਹੀ ਹੈ, ਜਿਹੜਾ ਲੈ ਗਿਆ ਯਾਦ ਰੱਖੂ ਬਾਈ।
ਜਾਇਜ਼ ਗੱਲ ਆ।
ਹਾਂ, ਆਪਾਂ ਬੱਚਾ ਖੜਾ ਦਾਂਗੇ, ਉਹਦਾ ਕੋਈ ਫਾਇਦਾ ਨਹੀਂ।
ਤੀਜੇ ਨੰਬਰ ਤੇ ਜਿਹੜੀ ਗੱਭਣ,
ਹੁਣ ਤੈਨੂੰ ਵੀ ਪਤਾ ਬਾਈ, 40 45 ਦੀ ਤਾਂ ਜਮਾ ਸੁੱਕੀ ਵੀ ਗਾਂ ਜਿਹੜੀ 2 ਸਾਲ ਦੀ ਸੂਈ ਆ, ਉਹ ਵੀ ਵਿਕ ਜਾਂਦੀ ਹੈ।
ਜਾਇਜ਼ ਗੱਲ ਆ।
ਫੇਰ ਵੀ ਸੱਜਰ ਆ। ਹੁਣ ਐਂ ਦੇਖ, ਆਹ ਚੀਜ਼ ਆਹ ਦੱਸਦੀ ਐ ਫੁੱਟਬਾਲ ਵਾਂਗੂ।
ਤੇ ਤੀਜਾ ਨੰਬਰ ਦੇਖੀਏ ਨੇ ਅੱਗੇ ਆਪਾਂ,
3 ਨੰਬਰ ਬਾਈ, ਕੱਦ ਵੱਡਾ ਬਹੁਤ ਆ ਬੈਠਦਾ।
ਚਾਰ ਵਾਲੀ ਮਸ਼ੀਨ ਹੀ ਆ ਹਨਾ।
ਆਹ ਦੇਖ ਲੈ ਤੂੰ, ਮੇਰੇ ਹੱਥ ਮੇਰੇ ਜਿੱਥੇ ਮੋਢੇ ਤੱਕ ਆਉਂਦੀ ਐ।
ਤੇ ਸੂਆ ਬਾਈ ਜੀ ਕਿਹੜਾ ਸੂੰਦੀ ਐ ਇਹ?
ਉਹ ਆ ਦੂਜਾ ਸੁੰਦੀ ਆ ਬਾਈ, ਪਹਿਲਾਂ ਨੇ 23-24 ਕਿਲੋ ਦੁੱਧ ਕੱਢਿਆ ਹੋਇਆ ਬਾਈ।
ਕੈ ਦਿਨ ਕੱਢਦੀ ਆ ਨੈਟ ਜੀ?
ਹਜੇ ਤਾਂ ਮੇਰੇ ਹਿਸਾਬ ਨਾਲ ਲੈ ਜੂ ਬੱਸੀ 4 ਤੋਂ 5 ਦਿਨ ਹਜੇ ਕੱਢ ਜੂਗੀ।
ਤੇ ਨਾੜਾ ਨੂੜਾ ਹਵਾਨੇ ਤੇ ਬਹੁਤ ਆ, ਹਨਾ?
ਬਹੁਤ ਸੋਹਣਾ ਬਾਈ, ਆਰਡਰ ਕੁਆਲਿਟੀ ਪੂਰੀ।
ਐਤਕੀ ਅੰਦਾਜ਼ਾ ਜਾਂ 25 ਕੋਲੇ ਜਾ ਸਕਦੇ ਕਿ ਨਹੀਂ ਜਾਂਦੀ?
ਯਾਰ ਹੱਕ ਬਣਦਾ ਜਿੱਡੀ ਵਹਿੜ ਆ। ਹੁਣ ਤੂੰ ਐ ਮੰਨ ਲਾ ਇੱਧਰ ਖੜ ਕੇ ਮਾੜਾ ਕੱਦ ਦਿਖਾ ਦੇ, ਲੈ ਵੀ ਇੰਨਾ।
ਉਹ ਜਿਵੇਂ ਕਿਸਾਨ ਮੇਲੇ ਤੇ ਫੋਟੋ ਜਿਹੀ ਖਿਚਾਉਂਦੇ ਗਾਲ ਜੇ ਕੋਲ ਖੜ ਕੇ, ਉਹ ਘੂਦੀ ਦਾ ਗਾਲ, ਹਨਾ?
ਹਾਂ, ਆਈ ਨਹੀਂ ਮੇਰੇ ਮੋਢੇ ਤੱਕ ਆਉਂਦੀ ਆ, ਕੱਦ 5.5 ਫੁੱਟ ਹੋਊ ਘੱਟੋ ਘੱਟ, ਫੁੱਲ ਵੱਡੀ ਆ।
ਠੀਕ ਹੈ।
ਗੱਲ ਮੁਕਾ ਸਾਰੀ, ਜਮਾ ਗਰੰਟੀ ਬਾਈ।
ਤੇ ਥਣਾ ਥੁਣਾ ਦੀ ਓਕੇ ਆ, ਤੇ ਹਫਤਾ ਖੰਡ ਲੈ ਜੂ, ਹਨਾ?
ਲੈ ਜੂ 5-4 ਦਿਨ ਬਾਈ ਹਜੇ।
ਇਹਦਾ ਭਾਵ ਯਾਰ ਕੀ ਹੈ ਫਿਰ?
ਇਹਦਾ ਮੁੱਲ 90 ਆ, 87 ਦੀ ਦੇ ਦਾਂਗੇ ਬਾਈ।
87,000 ਦੀ ਆਪਾਂ ਦੇ ਦਾਂਗੇ। 25 ਕਿਲੋ ਦੁੱਧ ਮੰਨ ਕੇ ਲੈ ਲੈ, ਮਾੜਾ ਮੋਟਾ ਅੰਦਰ ਬਾਹਰ ਵੀ ਹੋ ਸਕਦਾ।
ਲੰਬੀ ਬੈਠ, ਹਾਂ ਲੰਬੀ, ਉਹ ਬਾਈ ਅਗਲੇ ਦੇ ਕਰਮਾਂ ਦਾ, ਹੁਣ ਆਪਾਂ ਵਿੱਚ ਤਾਂ ਵੜੇ ਨਹੀਂ ਹਨਾ।
ਜਾਇਜ਼ ਗੱਲ ਆ,
ਲੰਬੀ ਲੰਜੀ ਆ, ਚੀਜ਼ ਦੇ ਸਕਦੇ, ਦੇਖ ਕਿਸੇ ਪਾਸੋਂ ਖੁੰਝੀ ਨਹੀਂ ਹੈਗੀ।
ਜਾਇਜ਼ ਗੱਲ ਆ। ਸੋ ਕੰਨ ਦੇਖੋ ਨਿੱਕਾ ਨਿੱਕਾ, ਪੂਰੀ ਬਰੀਡ ਚ ਪੈਂਦੀ ਆ ਜਮਾਂ, ਇਹ ਨਹੀਂ ਗੱਲ ਕੋਈ ਕ੍ਰੋਸ ਫਰੋਸ ਆ। ਤੇ ਲੇਵਾ ਲੂਵਾ ਥਾਂ ਨਿਕਲਵਾ, ਚਾਹੇ ਆਪਾਂ ਚਵਾਲੀਏ ਹੱਥੀ ਇਹਨੂੰ ਤੇ ਚਾਹੇ ਮਸ਼ੀਨੀ, ਜਿੰਦ ਜਾਨ ਬਿਊਟੀ ਗੱਲਾਂ ਗਾਹਾਂ ਹੀ ਆ ਜਮਾ। ਤੇ ਰੇਟ ਇਹਦਾ ਕਰਿਆ ਆਪਾਂ 86, ਹਨਾ?
90,000 ਮੁੱਲ ਆ, 87 ਦੀ ਦੇ ਦਾਂਗੇ ਬਾਈ।
87,000, ਸੌਰੀ 1000 ਮੇਥੋਂ ਪੱਲੇ ਪਾਉਣਾ ਪੈ ਜਾਣਾ ਸੀ ਮੈਨੂੰ। ਤੇ ਜਿੰਦ ਜਾਨ ਬਹੁਤ ਆ। ਤੇ ਨੰਬਰ ਬੋਲ ਦੇ ਹੁਣ ਦੁਬਾਰੇ ਆਪਣਾ।
ਨੰਬਰ ਬਾਈ ਆਪਣਾ 9592274571 ਆ। ਤੇ ਇੱਕ ਆਪਣੇ ਕੋਲੇ ਚੰਗੇ ਸੀਮਨ ਦੀ ਵੱਛੀ ਵੀ ਆ ਉਹਦੇ
ਜਰਸੀ। ਤੇ ਇਹ ਕਿੰਨੀ ਕੁ ਉਮਰ ਦੀ ਆ?
ਬਾਈ, ਇਹ 16-17 ਮਹੀਨਿਆਂ ਦੀ ਵੱਛੀ ਆ, ਠੀਕ ਆ।
ਕੁੱਟੀ ਕਾ ਟੱਲਾ।
ਥਣ ਲੇਵੇ ਦੀ ਸਾਫ ਆ ਪੂਰੀ।
ਅੱਛਾ
ਪਾਣੀ ਪੀ ਲੈਂਦੇ, ਕੋਈ ਨਹੀਂ, ਇੱਥੇ ਪਾਣੀ ਵੀ ਪੀਊ।
ਠੀਕ ਹੈ।
ਬਾਕੀ ਕਾ ਪੂਰੇ ਟੀਕੇ ਦੇ ਹੁਣ ਕਾਬਲ ਆ, ਚਾਰੇ ਥਣ ਗੁਲਾਬੀ।
ਕਿਹੜੇ ਕਿਹੜੇ ਟੀਕੇ ਦੱਸੀ ਆ?
ਇਹ ਬਰੂਟ ਦੀ ਆ ਬਾਈ।
ABS ਦੇ ਬਰੂਟ ਦੀ।
ਹਾਂ, ਮਦਰ ਰਿਕਾਰਡ ਹੈਗਾ 35 ਕਿਲੋ ਪਲੂਣ ਦਾ।
ਕੋਈ ਤਾਰ ਵਗੈਰਾ ਦਿੱਤੀ, ਹੀਟ ਚਾਹੀਏ?
ਨਹੀਂ, ਇੱਕ ਵਾਰੀ ਹਜੇ ਆਈ ਨਹੀਂ, ਹੁਣ ਬੋਲੂਗੀ। ਆਪਣੇ ਕੋਲੇ ਵਿਦ ਰਿਕਾਰਡ ਇਹਦੀ ਮਾਂ ਵੀ ਦਿਖਾ ਸਕਦੇ ਆ, ਸਾਰੀ ਵੀਡੀਓ ਵੀ ਪਈ ਆ, DNA ਕਰਾ ਲੇ ਚਾਹੇ ਕੋਈ।
ਜਿਹੜੀ ਗੱਲ ਕਹਿਤੀ ਤਾਂ ਨਿਬੜੂ।
ਜਿਹੜੀ ਕਹਿਤੀ ਤਾਂ ਕਹਿਤੀ।
ਜਾਇਜ਼ ਗੱਲ। ਤੇ ਵੇਚਣੀ ਕਿੰਨੇ ਦੀ ਹੈ ਇਹ?
ਮੁੱਲ 40 ਆ ਵੀਰੇ, 35 ਦੀ ਦਵਾਂਗੇ।
35,000 ਦੀ ਵੱਛੀ ਪਾਲਕ।
ਹਾਂ, ਬਰੂਟ ਦੇ ਸੀਮਨ ਦੀ ਆ, ਇਹ ਗਾਰੰਟੀ ਹੂ।
ਠੀਕ ਹੈ,
ਉਹ ਬੈਠ ਦਿਖਾ ਦਾਂਗੇ ਜਿਹਦੀ ਵੱਛੀ ਆ, ਚਾਹੇ ਅਗਲਾ DNA test ਕਰਾ ਲੇ।
ਠੀਕ ਹੈ। ਸੋ ਵੱਛੀ ਪਲੀ ਪੁਲੀ ਬਹੁਤ ਜ਼ਿਆਦਾ ਸਾਫ ਸੁਥਰੀ,
ਆਹ ਰੰਗ ਹੀ ਨਹੀਂ ਮਿਲਦਾ ਬਾਈ ਯਾਰ।
ਤੇ ABS ਵਾਲਾ ਪ੍ਰਿੰਟ ਆ ਹਨਾ ਇਹ।
ਹਾਂ, ਮੂੰਹ ਦੇਖ ਕਿੰਨਾ
ਸੋ ਦੇਖੋ ਮੂੰਹ ਮੱਥਾ ਫੇਰ, ਬਾਕੀ ਟੈਗ ਟੂਗ ਪਏ ਵੇ ਇਹਦੇ, ਹਨਾ?
180 ਨੰਬਰ ਆ।
ਅੱਛਾ,
ਆਪਾਂ ਟਿਕਾਣਾ ਦੱਸ ਦਾਂਗੇ, ਬੰਦਾ ਜਾ ਕੇ ਪੁੱਛਿਆ ਵੇ, ਸਾਰਾ ਕੁਝ ਓਕੇ ਆ।
ਜਾਇਜ਼ ਗੱਲ ਆ।
ਹਾਂ।
ਸੋ 9592274571 ਬਸ ਓਕੇ ਆ। ਸੋ ਵੀਰੋ ਚਾਰ ਨਗ ਦਿਖਾਤੇ, 9592274571, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਸਭ।